ਕਹਿੰਦੇ ਨੇ, ਭੁੱਲ ਗਈਆਂ ਖੇਡਾਂ ਸਾਨੂੰ ਜਦੋਂ ਦੀ ਇਹ ਖੇਡ ਲੱਭੀ, ਪਰ ਹਾਂ ਹੈਰਾਨ ਕੁਝ ਸਮਝ ਨਹੀਂ ਆਵਦੀ। ਤੇਰੇ ਜਿਹੇ ਗੁਰੂ ਬੇਪਰਵਾਹ ਸ਼ਹਿਨਸ਼ਾਹ ਤਾਈਂ ਮੇਰੇ ਦਿਲ ਜਿਹੀ ਤੰਗ ਜਗ੍ਹਾ ਕਿਵੇਂ ਭਾਵਦੀ। ਬਠਿੰਡੇ ਜ਼ਿਲ੍ਹੇ ਦਾ ਪਿੰਡ ਮੇਰਾ ਆਪਣਾ, ਆਪਣਾ ਸਾਰਿਆਂ ਦਾ, ਮੰਡੀ ਕਲਾਂ। ਔਰ ਮੇਰੇ ਛੋਟੇ ਭਰਾ ਬੱਬੂ ਹੋਰੇ, ਹੋਰ ਸਾਰੀ ਜਿਹੜੀ ਫੁੱਟਬਾਲ ਟੀਮ ਆ, ਉਹਨਾਂ ਨੇ ਸਾਨੂੰ ਹੁਕਮ ਕੀਤਾ ਸੀ ਵੀ ਜ਼ਰੂਰ ਮਤਲਬ ਇਸ ਟੂਰਨਾਮੈਂਟ ਦੇ ਵਿੱਚ ਹਾਜ਼ਰੀ ਭਰਨੀ ਆ। ਕਿਉਂ? ਕਿਉਂਕਿ ਇੱਕ ਪਲੇਅਰ ਦਾ ਦਰਦ ਪਲੇਅਰ ਜਾਣ ਸਕਦਾ, ਇੱਕ ਖਿਡਾਰੀ ਦਾ ਦਰਦ ਜਾਂ ਉਹਨੂੰ ਕਿੰਨੀ ਹੱਲਾਸ਼ੇਰੀ ਦੀ ਲੋੜ ਹੁੰਦੀ ਆ। ਮਾਫ ਕਰਨਾ, 10,000 ਵੋਟ ਦਾ ਪਿੰਡ ਹੋਣ ਦੇ ਨਾਤੇ ਤੇ ਇਹਨਾਂ ਖਿਡਾਰੀਆਂ ਨੂੰ, ਜਿਹੜੀ ਪੰਜਾਬ ਦੀ ਜਵਾਨੀ ਨੂੰ ਆ, ਅੱਜ ਆਪਾਂ ਨੂੰ ਐਪਰੀਸ਼ੀਏਟ ਕਰਨ ਦੀ ਲੋੜ ਆ ਜਾਂ ਇਸ ਜਵਾਨੀ ਨੂੰ ਸੰਭਾਲਣ ਦੀ ਲੋੜ ਆ, ਤੇ ਪਿੰਡ ਦਾ ਇਕੱਠ ਤੁਹਾਡੇ ਸਾਹਮਣੇ ਆ। ਮਾਫ ਕਰਨਾ, ਜਦੋਂ ਆਪਾਂ ਸੰਘਰਸ਼ ਕੀਤੇ ਨੇ ਵੱਖ-ਵੱਖ ਪੜਾਵਾਂ ਤੇ, ਉਹਦੇ ਵਿੱਚ ਆਪਣੇ ਪਿੰਡ ਨੇ ਬੜਾ ਵੱਡਾ ਯੋਗਦਾਨ ਔਰ ਵੱਧ ਚੜ੍ਹ ਕੇ ਹਿੱਸਾ ਲਿਆ। ਮੈਂ ਬੇਨਤੀ ਕਰੂੰ, ਇਹ ਮੇਰਾ ਜ਼ਰੂਰ ਮੈਸੇਜ ਘਰ ਘਰ ਲਾਉਣਾ ਚਾਹੀਦਾ, ਕਿਉਂਕਿ ਅੱਜ ਜੇ ਆਪਾਂ ਇਹਨਾਂ ਬੱਚਿਆਂ ਨੂੰ ਨਾ ਸੰਭਾਲਿਆ, ਇਹਨਾਂ ਨੂੰ ਹੱਲਾਸ਼ੇਰੀ ਗਰਾਊਂਡ ਦੇ ਵਿੱਚ ਆ ਕੇ ਨਾ ਦਿੱਤੀ, ਬਜ਼ੁਰਗਾਂ ਦਾ ਥਾਪੜਾ ਨਾ ਮਿਲਿਆ, ਵਿਦਵਾਨ ਸੱਜਣਾਂ ਦਾ ਥਾਪੜਾ ਨਾ ਮਿਲਿਆ, ਇਹਨਾਂ ਦੇ ਮਨਾਂ ਦੇ ਵਿੱਚ ਕਦੇ ਨਾ ਕਦੇ ਇਸ ਗੱਲ ਨੇ ਘਰ ਕਰ ਜਾਣਾ ਵੀ ਯਾਰ ਸਾਨੂੰ ਦੇਖਣ ਵਾਸਤੇ ਕੁਝ ਨਹੀਂ ਹੁੰਦਾ ਆਉਂਦਾ।
ਢਲੇ ਹੋਏ ਆਂ, ਤੰਗੀ ਚੱਕੀ ਹੁਣ ਤੰਗੀਆਂ ਚ ਪਲੇ ਹੋਏ ਆਂ, ਕੋਈ ਚੱਕ ਕੇ।